ਅਪੋਰਚਿਊਨਟੀ ਦਾ ਗੁਰੂਤਵਾ ਜਿੱਤੇ ਕਿ ਐਸਐਸਪੀ ਮਨਿੰਦਰ ਸਿੰਘ ਅੰਮ੍ਰਿਤਸਰ ਜਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬੀਐਸਐਫ ਦੇ ਜਵਾਨਾਂ ਨੂੰ ਨਾਲ ਲੈ ਕੇ ਫਲੈਗ ਮਾਰਚ ਕੱਢਿਆ ਗਿਆ। ਜੁਡੇਲਾ ਗੁਰੂ ਦੇ ਡੀਐਸਪੀ ਦੇ ਦਫ਼ਤਰ ਤੋਂ ਸ਼ੁਰੂ ਹੋ ਕੇ ਪੂਰੇ ਜੁਡੇਲਾ ਗੁਰੂ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਕੱਢਿਆ ਗਿਆ। ਇਸ ਮੌਕੇ ਐਸਐਸਪੀ ਮਨਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਫਲੈਗ ਬਾਟ ਦੁਸ਼ਹਿਰੇ ਦੇ ਤਿਉਹਾਰ ਨੂੰ ਮਨਾਉਣ ਦੇ ਲਈ ਕੱਢਿਆ ਗਿਆ। ਤਾਂ ਜੋ ਇਹ ਤਿਉਹਾਰ ਲੋਕ ਸ਼ਾਂਤੀ ਦੇ ਨਾਲ ਤੇ ਬਹੁਤ ਵਧੀਆ ਢੰਗ ਦੇ ਨਾਲ ਮਨਾ ਸਕਣ। ਸਾਬਤ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਪੰਜਾਬ 'ਚ ਫੈਸਟੀਵਲ ਦਾ ਤਿਹਾਰ ਜਿਹੜਾ ਆ ਰਿਹਾ ਸੀਜ਼ਨ ਆ ਰਿਹਾ ਹੈ ਇਹਦੇ 'ਚ ਲੋਕਾਂ ਨੂੰ ਕਿਸੇ ਵੀ ਤਰੀਕਾ ਦੀ ਦਿੱਕਤ ਪਰੇਸ਼ਾਨੀ ਨਾ ਆਵੇ ਕਿਸੇ ਵੀ ਮਾੜੇ ਅਨਸਰ ਹੈ ਉਹ ਸਿਰਜਕਣ ਦੀ ਕੋਸ਼ਿਸ਼ ਨਾ ਕਰਨ ਤੇ ਜਿਹੜੇ ਲੋਕੀ ਨੇ ਉਹ ਸੇ ਸੁਰੱਖਿਅਤ ਮਹਿਸੂਸ ਕਰਨ ਤਾਂ ਅਮ੍ਰਿਤਸਰ ਦਿਹਾਤੀ ਪੁਲਿਸ ਇਹ ਤਿਹਾਰਾਂ ਦੇ ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਸਬਡਿਵੀਜ਼ਨਾਂ 'ਚ ਜਿਹੜੇ ਮੇਨ ਸਾਡੇ ਕਸਬੇ ਨੇ ਉਹਨਾਂ 'ਚ ਫਲੈਗ ਮਾਰਚੇਸ ਕੀਤੇ ਜਾ ਰਹੇ ਨੇ ਮੈਂ ਪਰਸਨਲੀ ਐਸਪੀ ਹੈੱਡਕੁਆਰਟਰ ਸਾਹਿਬ ਨਾਲ DSP ਹੈਡਕੁਆਰਟਰ DSP ਜੰਡਿਆਲਾ ਨਾਲ ਅਸੀਂ ਟਾਊਨ ਜੰਡਿਆਲਾ ਚ ਇੱਥੇ ਸਾਰੇ ਅਸੀਂ ਫਲੈਗ ਮਾਰਚ ਕਰ ਰਹੇ ਹਾਂ ਲੋਕਾਂ ਨੂੰ ਸੁਨਦਵਾਨ ਵਾਸਤੇ ਕਿ ਇੱਥੇ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਹੈ ਬਿਲਕੁਲ ਸੇਫ ਸੇਫ ਸੁਰੱਖਿਅਤ ਤੇ ਦਰੁੱਸ ਰੱਖੀ ਜਾਏਗੀ ਤੇ ਜਿਹੜੇ ਤੁਸੀਂ ਆਪਣਾ ਵਧੀਆ ਤਰੀਕੇ ਨਾਲ ਇੰਜੋਏ ਕਰੋ ਆਪਣੇ ਪਰਿਵਾਰ ਨਾਲ ਸਾਰੇ ਜਣੇ ਇੰਜੋਏ ਕਰੋ ਪੰਜਾਬ ਪੁਲਿਸ ਅੰਮ੍ਰਿਤਸਰ ਦੇ ਹਾਤੀ ਪੁਲਿਸ ਤੁਹਾਡੀ ਸੇਵਾ ਵਾਸਤੇ ਤੁਹਾਡੀ ਸੁਰੱਖਿਆ ਵਾਸਤੇ ਹਮੇਸ਼ਾ ਹਾਜ਼ਰ। ਜਿਨੀ ਬਹੁਤ ਸਿਖਰ ਕੀਤੀ। ਇੱਥੇ ਜੀ ਮੇਰੇ ਨਾਲ ਹਜੇ ਫਿਲਹਾਲ 100 ਬੰਦਾ ਹੈਗਾ ਜੀ ਜਿਹੜਾ ਫਲੈਗਮਾਸਟ ਤੇ ਹੈਗਾ ਬਾਕੀ ਵੀ ਸਾਡੇ ਅੰਮ੍ਰਿਤਸਰ ਦੇ ਹਾਤੀ ਦੇ ਵਕ ਵਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਸਬਿਆਂ 'ਚ ਸਾਨੂੰ ਮਾਣਿਓ ਡੀਜੀਪੀ ਸਾਹਿਬ ਵੱਲੋਂ ਐਕਸਟਰਾ ਫੋਰਸ ਸਾਡ ਨੂੰ ਅਲੋਕੇਟ ਹੋ ਚੁੱਕੀ ਹੈ। ਇਹਦੇ ਨਾਲ ਅਸੀਂ ਫੋਰਸ ਨੂੰ ਸਾਰੇ ਜਿਹੜੇ ਮੇਨ ਕਸਬੇ ਨੇ ਜਿਹੜੇ ਜਿਹੜੇ ਥਾਵਾਂ ਤੇ ਰਸ਼ ਹੁੰਦਾ ਹੈ ਬਾਜ਼ਾਰ ਨੇ ਉਹਨਾਂ 'ਚ ਅਸੀਂ ਡਿਸਟ੍ਰਿਬਿਊਟ ਵੈਲ ਪ੍ਰੋਪਰਲੀ ਕਰਤਾ ਹੈ ਤੇ ਉੱਥੇ ਸਾਡੀਆਂ ਪੂਰੀਆਂ ਸੇਫਟੀ ਦੀਆਂ ਜਿਹੜੀਆਂ ਹੈਗੀਆਂ ਪ੍ਰਬੰਧ ਹੈ ਪੂਰੇ ਨੇ ਵਧੀਆ ਚੈਕਿੰਗ ਕਿਸ ਤਰ੍ਹਾਂ ਚੱਲ ਰਹੀ ਹੈ ਚੈਕਿੰਗ ਦੇ ਵੀ ਜੱਡੀਆਂ ਵੱਖਰੀਆਂ ਵੱਖਰੀਆਂ ਸੀ ਜਿੱਥੇ ਟੀਮਾਂ ਬਣਾਈਆਂ ਹੋਈਆਂ ਨੇ ਚੈਕਿੰਗ ਦੀਆਂ ਉਹ ਵੱਖਰੀਆਂ ਟੀਮਾਂ ਨੇ ਫਲੈਗ ਮਾਰਚਸ ਦੀਆਂ ਵੱਖਰੀਆਂ ਟੀਮਾਂ ਨੇ ਸਾਡੇ ਕੋਲ ਬੀਐਸਐਫ ਦੀਆਂ ਵੀ ਟੀਮਾਂ ਨਾਲ ਆਈਆਂ ਹੋਈਆਂ ਨੇ ਬੀਐਸਐਫ ਦੇ ਨਾਲ ਅਸੀਂ ਜੁਆਇੰਟਲੀ ਨਾਕੇ ਵੀ ਲਾ ਰਹੇ ਹਾਂ ਅਸੀਂ ਫਲੈਗ ਮਾਰਚਸ ਵੀ ਜੁਆਇੰਟਲੀ ਕਰ ਰਹੇ ਹਾਂ ਸਮਾਜ ਮੁਰ ਵੀ ਅਨਸਰਾਂ ਦੀ ਖੇਨਾ ਚਾਹ ਇਹ ਸਾਰਿਆਂ ਨੂੰ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਸੇ ਵੀ ਮਾੜੇ ਅਨਸਰ ਨੂੰ ਅੱਖ ਚ ਜਿਹੜੇ ਵੀ ਇਦਾਂ ਦੇ ਮਾੜੇ ਕੰਮਾਂ ਬਾਰੇ ਸੋਚਣਗੇ ਵੀ ਉਹਨਾਂ ਨੂੰ ਬਿਲਕੁਲ ਉਸੇ ਮੌਕੇ ਤੇ ਜਿਹੜੀ ਕਾਨੂੰਨ ਮੁਤਾਬਕ ਜਿਹੜੀ ਸਜ਼ਾ ਉਹ ਦਿੱਤੀ ਜਾਏ। ਸਰ BSF ਤੇ ਕਿਹੜੀਆਂ ਟੁਕੜੀਆਂ ਆਈਆਂ? BSF ਦੀਆਂ ਸਾਡੇ ਕੋਲ ਕਾਫੀ ਟੁਕੜੀਆਂ ਆਈਆਂ ਨੇ ਜੀ ਦੋ ਸੱਡੇ ਸਾਡੇ ਕੋਲ ਕੰਪਨੀਆਂ ਜਿਹੜੀਆਂ ਹੈੱਡਕ quarter ਵੱਲੋਂ ਅਲਾਟ ਹੋਈਆਂ ਹੋਈਆਂ ਨੇ ਜਿਹੜੀਆਂ ਅਸੀਂ ਸਾਡੇ ਜ਼ਿਲ੍ਹੇ 'ਚ ਰੱਖੀਆਂ। ਸਰ ਰੇਲਵੇ ਸਟੇਸ਼ਨ ਤੇ ਕਿਸ ਤਰ੍ਹਾਂ ਇੱਕ ਗੱਲ ਹੈ। ਸਾਰੇ ਮਾਨਯੋਗ BJP ਸਾਹਿਬ ਵੱਲੋਂ ਸਾਨੂੰ ਸਪੈਸ਼ਲ DGP ਲਾਅ ਐਂਡ ਆਰਡਰ ਸਾਹਿਬ ਵੱਲੋਂ ਵਕ ਵਕ ਜਿਹੜੇ ਪ੍ਰੋਗਰਾਮ ਬਣ ਕੇ ਆਏ ਨੇ। ਜਿਹੜੇ ਬੱਸ ਸਟੈਂਡ ਦੀਆਂ ਚੈਕਿੰਗ ਜਿਹੜੇ ਸਾਡੇ ਰੇਲਵੇ ਸਟੇਸ਼ਨ ਨੇ ਰੇਲਵੇ ਟਰੈਕਸ ਨੇ ਸ਼ਹਿਰ ਨੇ ਜਿਹੜੇ ਸਾਡੇ ਕਸਬੇ ਨੇ ਮਾਰਕੀਟਸ ਨੇ ਬੈਂਕਸ ਨੇ ਟੀਐਮਜ਼ ਨੇ ਸਾਰਿਆਂ ਦੇ ਅਸੀਂ ਪ੍ਰੋਪਰਲੀ ਜਿਹੜੀ ਹੈਗੀ ਆ ਉਹ ਕਰ ਰਹੇ ਆ ਪਬਲਿਕਲੀ ਇਹ ਮੈਸੇਜ ਹੈ ਜੀ ਤੁਸੀਂ ਪਰਿਵਾਰ ਨਾਲ ਆਪਣਾ ਵਧੀਆ ਸੇਫਲੀ ਸੁਰੱਖਿਅਤ ਮਾਹੌਲ ਨਾਲ ਤੁਸੀਂ ਆਪਣਾ ਇੰਜੋਏਮੈਂਟ ਕਰੋ ਪੰਜਾਬ ਪੁਲਿਸ ਅੰਮ੍ਰਿਤਸਰ ਤੇ ਹਾਤੀ ਪੁਲਿਸ ਲੌਂਗ ਰੇਂਜ ਸੈਂਟਰਲ ਏਜੰਸੀਜ਼ ਬੀਐਸਐਫ ਅਸੀਂ ਤੁਹਾਡੀ ਸੇਵਾ ਸਰਕਿਆ ਵਾਸਤੇ ਪਰ